ਅੱਜ ਤੁਹਾਨੂੰ ਦਿਖਾਉਣੇ ਆ ਅਸੀਂ ਉਹ ਪੌਦਾ ਜੋ ਆਪਣੇ ਫੁੱਲਾਂ ਰਾਹੀਂ ਮੱਖੀ, ਮੱਛਰ, ਕਿਰਲੀਆਂ, ਮੱਕੜੀਆਂ ਸਭ ਕੁਛ ਖਾ ਜਾਂਦਾ ਹੈ। ਇਹਨੂੰ ਮਾਸਾਹਾਰੀ ਪੌਦਾ ਕਹਿੰਦੇ ਹੈ। ਇਹਦੇ ਫੁੱਲਾਂ ਦੇ ਦੰਦ ਵੀ ਲੱਗੇ ਹੁੰਦੇ ਨੇ ਇੱਕ ਕਿਸਮ ਦੇ। ਜਦੋਂ ਕੋਈ ਜਾਨਵਰ ਇਹਦੇ ਵਿੱਚ ਆਉਂਦਾ ਤਾਂ ਇਹ ਉਹਨੂੰ ਆਪਣੇ ਦੰਦਾਂ ਨਾਲ ਫੁੱਲ ਨੂੰ ਮਤਲਬ ਮੂੰਹ ਮੀਚ ਲੈਂਦਾ ਫੁੱਲ ਦਾ ਅਤੇ ਜਾਨਵਰ ਅੰਦਰ ਮਰ ਜਾਂਦਾ ਅਤੇ ਉਹਨੂੰ ਇਹ ਨਾ ਉਦੋਂ ਬਾਅਦ ਹੌਲੀ ਹੌਲੀ ਹਾਜ਼ਮ ਕਰ ਜਾਂਦਾ ਇਹ ਪੌਦਾ। ਤੁਹਾਨੂੰ ਫੁੱਲ ਵੀ ਦਿਖਾਉਂਦੇ ਆ, ਬਹੁਤ ਨਿਵੇਕਲੇ ਫੁੱਲ, ਅਦਭੁਤ ਫੁੱਲ ਜੋ ਆਪਾਂ ਕਦੇ ਦੇਖੇ ਨਹੀਂ, ਇੱਥੇ ਆਮ ਸਟੋਰਾਂ ਦੇ ਵਿੱਚ ਹੁੰਦੇ ਨੇ। ਅੱਜ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਭਾਂਤ ਭਾਂਤ ਦੇ ਫੁੱਲ ਅਤੇ ਉਹ ਫੁੱਲ ਵੀ ਦਿਖਾ ਰਹੇ ਹਾਂ ਜੋ ਮੱਖੀ, ਮੱਛਰ, ਮੱਕੜੀਆਂ, ਕੀੜੇ ਮਕੌੜੇ, ਕਿਰਲੀਆਂ ਤੱਕਰ ਨੂੰ ਖਾ ਜਾਂਦੇ ਨੇ। ਅਤੇ ਤੁਹਾਨੂੰ ਉਹ ਫੁੱਲ, ਆਹ ਦੇਖੋ, ਆਹ ਫੁੱਲ ਨੇ, ਆਹ ਫੁੱਲ ਹੈ। ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਕਿਵੇਂ ਖਾਂਦੇ ਨੇ। ਇਹ ਦੇਖੋ, ਇਹ ਇਹਨਾਂ ਦੇ ਫੁੱਲ ਨੇ ਇਹ ਪੌਦੇ ਦੇ, ਇਹਦੇ ਉੱਤੇ ਦੰਦ ਨੇ ਆਹ ਪਾਸੇ ਇਹਦੇ, ਠੀਕ ਹੈ। ਜਦੋਂ ਵੀ ਕੋਈ ਮੱਖੀ ਮੱਛਰ ਇਹਦੇ ਵਿੱਚ ਆ ਜਾਂਦਾ, ਇਹ ਸੁੰਗੜ ਜਾਂਦਾ, ਚਾਰ ਚੁਫੇਰਾ ਆਪਦਾ ਬੰਦ ਕਰ ਲੈਂਦਾ ਅਤੇ ਮੱਖੀ ਮੱਛਰ ਵਿੱਚ ਹੀ ਇਹਦੇ ਤੜਫ ਕੇ ਮਰ ਜਾਂਦਾ। ਅਤੇ ਜਦੋਂ ਇਹ ਵੱਡੇ ਆਕਾਰ ਦਾ ਹੋ ਜਾਂਦਾ ਨਾ, ਕਿਰਲੀਆਂ ਤਿੱਕਰ, ਛਿਪਕਲੀਆਂ ਤਿੱਕਰ ਇਹ ਮਤਲਬ ਕਿ ਅੰਦਰ ਬੰਦ ਕਰਕੇ ਇਹ ਹੌਲੀ ਹੌਲੀ ਉਹਨੂੰ ਹਜ਼ਮ ਕਰ ਜਾਂਦਾ। ਆਹ ਦੇਖੋ, ਹੁਣ ਅਸੀਂ ਇਹਨੂੰ ਹੱਥ ਲਾਉਂਦੇ ਹਾਂ, ਇਹ ਦੇਖਿਓ, ਆਹ ਬੰਦ ਹੋ ਗਿਆ। ਜਦੋਂ ਇਹਦੇ 'ਚ ਕੋਈ ਆਉਂਦਾ, ਕੁਦਰਤ ਨੇ ਇਹਦੇ ਸੈਂਸਰ ਲਾਏ ਹੋਏ ਨੇ, ਕੁਦਰਤ ਬੰਨੀ ਹੋਈ ਹੈ, ਜਦੋਂ ਕੋਈ ਚੀਜ਼ ਇਹਦੇ ਵਿੱਚ ਆ ਜਾਂਦੀ ਹੈ ਨਾ, ਇਹ ਆਪਣੇ ਆਪ ਕਲੋਜ਼ ਹੋ ਜਾਂਦਾ। ਕਾਰਨੀਵੋਰਸ, ਕਾਰਨੀਵੋਰਸ ਦਾ ਨਾਂ ਹੈ ਕੋਈ ਹੈ, ਅਤੇ ਇਹ ਅਦਭੁਤ ਹੈ। ਪਹਿਲੀ ਵਾਰੀ ਦੇਖਿਆ ਵੀ ਪੌਦੇ ਵੀ ਫੁੱਲ ਵੀ ਸ਼ਾਕਾਹਾਰੀ ਮਾਸਾਹਾਰੀ ਹੁੰਦੇ ਨੇ। ਅੱਜ ਤੱਕ ਆਪਾਂ ਦੇਖਿਆ ਨਹੀਂ ਸੀ ਵੀ ਪੌਦਾ ਡਾਇਰੈਕਟ ਜਾਨਵਰਾਂ ਨੂੰ ਖਾ ਜਾਂਦਾ। ਇਹ ਪਹਿਲੀ ਵਾਰੀ ਹੈ ਜਿਹੜਾ ਅਸੀਂ ਇਹ ਚੀਜ਼ ਦੇਖ ਰਹੇ ਹਾਂ ਵੀ ਪੌਦੇ ਵੀ ਮਾਸਾਹਾਰੀ ਹੁੰਦੇ ਨੇ। ਆਹ ਫੁੱਲ ਹੈ, ਦੇਖੋ, ਇਹ ਉਹ ਫੁੱਲ ਦੇ ਪਾਸੇ ਜਿਹੜੇ ਹੈਗੇ ਨਾ ਫੁੱਲ ਦੇ, ਇਹ ਦੰਦ ਹੀ ਇਹਦੇ ਕਿਸਮ ਦੇ ਕਿਸਮ। ਇਹਨੂੰ ਇਹ ਮੂੰਹ ਮੀਚ ਲੈਂਦਾ ਜਦੋਂ, ਉਹ ਜਾਨਵਰ ਵਿੱਚ ਹੀ ਮਰ ਜਾਂਦਾ। ਦੇਖੋ।